ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਗੇ, ਆਪੋ ਆਪਣੇ ਘਰਾਂ ਦੇ ਵਿੱਚ ਹੱਸਦੇ ਵਸਦੇ ਤੇ ਖੁਸ਼ ਹੋਗੇ। ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ ਤੇ। ਤੇ ਆਪਾਂ ਬਣਾਉਂਦੇ ਪਏ ਰੋਟੀ। ਇਹਨੂੰ ਪ੍ਰਭ ਕਿੰਨਾ ਨਹਾਉਂਦਾ ਤੇ ਰੌਲਾ ਪਾਉਂਦੇ ਆ, ਤੇ ਉਹਨੂੰ ਕੀ ਕਰਨਾ ਚਾਹੀਦਾ?
ਰੌਲਾ ਪਾਉਂਦਿਆ। ਮਸਾਇਆ ਕਰੋ।
ਉਹਨੂੰ ਮਸਾਇਆ ਕਰੀਏ। ਕਿੱਦਾਂ ਮਸਾਇਆ ਕਰੀਏ? ਕਿੱਦਾਂ ਮਸਾਉਣਾ ਚਾਹੀਦਾ? ਮਸਾਉਣਾ ਕੀ ਹੁੰਦਾ ਭਲਾ ਦੱਸੋ? ਉਹ ਹੁੰਦਾ ਸਮਝਾਉਣਾ, ਮਸਾਉਣਾ ਨਹੀਂ ਹੁੰਦਾ।
ਸਮਝਾਉਣਾ ਹੁੰਦਾ ਹੈ।
ਮੈਂ ਸੋਨਾ।
ਮਸਾਉਣਾ।
ਕਿੰਨਾ ਵੱਡਾ ਹੋ ਗਿਆ ਕਿ ਪਤਾ ਹੀ ਨਹੀਂ ਲੱਗਦਾ ਉਹਨੂੰ।
ਕਿੰਨਾ ਵੱਡਾ ਹੋ, ਪਤਾ ਨਹੀਂ ਲੱਗਦਾ ਉਹਨੂੰ।
ਤੁਹਾਨੂੰ ਪਤਾ ਲੱਗਦਾ ਸਾਰਾ ਕੁਝ? ਤੁਸੀਂ ਨਹਾਤੇ ਸਵੇਰ ਦੇ? ਪਹਿਲਾਂ ਮੈਨੂੰ ਇਹ ਦੱਸੋ ਸਵੇਰ ਦੇ।
ਮੈਂ ਨਹਾਉਣਾ ਵਾ ਜੀ।
ਤੁਸੀਂ ਤੇ ਕਿਹਾ ਮੈਂ ਨਹੀਂ ਨਹਾਉਣਾ।
ਨਹਾਉਣਾ ਵਾ।
ਤੁਸੀਂ ਕਿਹਾ ਮੈਂ ਸਕੂਲ ਵੀ ਨਹੀਂ ਜਾਇਆ ਕਰਨਾ।
सब्जी खाने से क्या होता है?
सुपर वुमेन बनते हैं क्या?
ਸ਼ੁਕਰ ਮੈਂ।
Super girl, super girl,
शुक नहीं, क्या क्या बनते हैं इरवन?
ਸ਼ੁਕਰ।
powerful girl,
ਸ਼ੁ ਸ਼ੁ ਸ਼ੁਕਰ ਸ਼ੁਕਰ ਸੁਪਰ ਕੀ? ਸ਼ੁਕਰ ਫਿਰ ਕੀ ਬਣਦੇ ਆ?
super girl,
super girl ਕੀ?
Super girl.
Super Girl.
powerful.
ਤੇ ਤੁਸੀਂ ਸਕੂਲ ਕਿਉਂ ਨਹੀਂ ਜਾਣਾ? ਪਹਿਲਾਂ ਮੈਂ ਦੱਸੋ ਉੱਥੇ ਕੀ ਹੁੰਦਾ?
ਛੁੱਟੀਆਂ ਤੋਂ ਬਾਅਦ ਸਕੂਲ ਕਿਉਂ ਨਹੀਂ ਜਾਣਾ ਮੇਰੇ ਪੁੱਤ ਨੇ?
ਦੱਸੋ।
ਟੰਮੀ ਪੀੜ ਹੁੰਦੀ ਹੈ।
ਬਹਾਨੇ ਬਹਾਨੇ ਬਣਾਉਂਦੀ, ਕਹਿੰਦੀ ਟਮੀ ਪੀੜ ਹੁੰਦੀ ਆ।
ਓ ਤੇ ਫਿਰ ਮੇਰਾ ਪੁੱਤ ਡਾਕਟਰ ਕਿਵੇਂ ਬਣੂਗਾ? ਡਾਕਟਰ ਡਾਕਟਰ ਪਲੇ ਕਰਾਉਂਦੇ ਨਾ ਮੈਮ ਉੱਥੇ, ਫਿਰ ਡਾਕਟਰ ਨਹੀਂ ਬਣਨਾ? ਨਿੱਕੇ ਨਿੱਕੇ ਬੱਚੇ ਕਿੰਨੇ ਸੋਹਣੇ।
आपको मैम मारती है कि कहाँ पर कहाँ पर
ਨਹੀਂ,
ਵਾਹ ਜਾ।
जहाँ पर कैसे मारती कैसे मारती?
ਹਾਏ ਨਹੀਂ, ਪੁੱਤ ਮੇਰੇ ਬ- ਇੰਨਾ ਪਿਆਰ ਕਰਦੇ ਆ,
हाथ से थप्पड़ थप्पड़ वो तो मैं भी मार दूंगी। ले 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 ये लो, क्या हुआ? ਮੈਂ ਮਾਸੀ ਹੈ ਨਾ, ਉਹ ਮੈਮ ਆ, ਉਹਨਾਂ ਨੇ ਵੀ ਮਾਰਨਾ ਹੀ ਮਾਰਨਾ ਹਨਾ।
ਬੜਾ ਪਿਆਰ ਕਰਦੇ, ਮੈਂ ਮਾਰਦੇ ਥੋੜੀ ਆ।
ਕਿਉਂ ਮਾਰਦੇ ਆ? ਕਿਉਂਕਿ ਆਪਾਂ ਪੜ੍ਹਦੇ ਨਹੀਂ ਆ।
ਨਹੀਂ ਪੜਦਾ ਵਾ।
ਨਹੀਂ, ਪਹਿਲਾਂ ਪਹਿਲਾਂ ਦੱਸ ਮਾਰਦੇ ਕਿਉਂ ਆ ਇਰਵਨ? ਤੁਸੀਂ ਕੀ ਕਰਦੇ ਹੁੰਦੇ ਜੇ? ਇਰਵਨ ਨੇ ਆਪਣੀ ਨੇ ਸਾਰੀ ਸਬਜ਼ੀ ਫਿਨਿਸ਼ ਕਰਤੀ, ਖਾ ਲਈ ਨਾ?
ਮੈਂ ਹੋਰ ਖਾਣੀ ਆ।
ਹੋਰ ਖਾਣੀ ਆ?
ਬਸ।
ਬਸ ਮੰਮੀ ਆਈ ਬਸ, ਸਾਰੀ ਖਾ ਜਾਓ, ਫੁੱਲ ਖਤਮ ਕਰ ਦੋ ਫੁੱਲ।
ਖਾ ਕੇ
ਇਹਦੇ ਵਿੱਚ ਕੀ ਕੀ ਇਰਵਨ, ਇਹਦੇ ਵਿੱਚ ਕੀ ਕੀ ਆ? ਸਬਜ਼ੀ ਚ ਕੀ ਕੀ ਆ?
ਮਟਰ,
ਹੋਰ ਕੀ ਸੀਗਾ?
ਖਾਣੀ ਖਾਣੀ ਆ, ਵਰਦਾਨ ਨੂੰ ਖਵਾ ਕੇ ਹਟੀ ਮੈਂ ਖਵਾਉਂਦੀ ਆ।
ਅ, ਪਨੀਰ।
ਪਨੀਰ ਕਿੰਨੇ ਖਾਦਾ? ਮਟਰ ਕਿੰਨੇ ਖਾਦੇ? ਤੁਸੀਂ ਕਿਹਾ ਮੈਂ ਮਟਰ ਖਾਣੇ ਨਹੀਂ, ਕਿਹਾ ਸੀ ਨਾ?
ਖਾਣੇ ਆ।
ਹੁਣ ਖਾ ਲਿਆ। ਤੁਸੀਂ ਕਿਹਾ ਸੀ ਮੈਂ ਪਨੀਰ ਨਹੀਂ ਖਾਣਾ, ਨਹੀਂ ਨਾ ਖਾਣਾ ਸੀ। ਗੰਦਾ ਬੱਚਾ, ਗੰਦਾ ਬੱਚਾ ਇਰਵਨ ਕਿ ਚੰਗਾ ਬੱਚਾ?
ਨਾ ਖਾ, ਛੱਡ। ਨਹੀਂ ਖਾਣੀ।
ਦੱਸੋ ਇਰਵਨ, ਚੰਗਾ ਬੱਚਾ ਕਿ ਗੰਦਾ ਬੱਚਾ?
ਸੋਹਣਾ ਬੱਚਾ।
ਛੋਟਾ ਬੱਚਾ ਨਹੀਂ ਆ। ਇਧਰ ਕੋ ਕਿੰਨਾ ਕਿੰਨਾ ਗੰਦਾ ਬੱਚਾ, ਸਬਜ਼ੀ ਲੱਗੀ ਸਾਰੇ।
ਹਾਂ ਓਏ, ਆ ਵਾਈਟ ਪਿਆ, ਸਾਫ਼ ਕਰੋ।
ਜਿਹੜੇ ਸੋਹਣੇ ਬੱਚੇ ਉਹਨਾਂ ਨੂੰ ਉੱਠ ਕੇ ਨਹਾ ਲੈਂਦੇ ਆ। ਮੈਂ ਨਹਾ ਲਿਆ ਨਾ, ਮੈਂ ਸ਼ੇਰ ਸ਼ੇਰ ਨਹਾ ਲਿਆ ਨਾ ਵਧੀਆ।
ਕਿ ਮੈਂ ਨਹਾਉਣ ਲੱਗਾ ਛੇੜੇ ਛੇੜੇ ਜੇ।
ਮੈਂ ਸੋਹਣਾ ਬੱਚਾ, ਮੈਂ ਗੁੱਡ ਬੱਚਾ।
ਮੰਮਾ ਨਵਾ ਦੇਣ ਲੱਗੇ ਆ।
ਮੈਂ ਲਿਪਸਟਿਕ ਵੀ ਲਾ ਲਈ, ਇਰਵਨ ਨੇ ਕੁਛ ਨਹੀਂ ਲਾਇਆ ਤੇ ਇਰਵਨ ਨਹਾਤਾ ਵੀ ਨਹੀਂ।
ਮੈਂ ਨਹਾਉਣਾ ਵਾ।
ਜਾਂ ਨਾ ਕਿਉਂ ਫਿਰ ਭੱਜ ਕੇ ਭੱਜ ਕੇ ਫਿਰ ਆਪਾਂ ਵੀਡੀਓ ਪਾਵਾਂਗੇ ਤੁਹਾਡੀ, ਠੀਕ ਆ? ਉਹ ਆਪਣੇ ਕਾਲੂ ਵੀ ਵੇਖਦੇ ਆ ਆਪਣੇ ਵੱਲ। ਇੱਕ ਮਿੰਟ, ਕਾਲੂ ਹਾਈ, ਕਾਲੂ ਹਾਈ, ਕਾਲੂ ਬਾਏ ਕਰ ਦੋ, ਐ ਕਰ ਦੋ, ਬਾਏ ਕਰ ਦੋ, ਬਾਏ ਕਰ ਦੋ, ਬਾਏ। ਓ ਬਾਏ ਕਾਚੀ ਵੀਰੇ ਨੇ ਬਾਏ। ਇਰਵਨ ਆਪਣੇ ਨੇ ਰੋਟੀ ਲਈ ਆ, ਖਾ। ਇਧਰ ਦੇਖੋ, ਮੈਂ ਰੋਟੀ ਖਾ ਲਈ ਆ, ਖਾ ਲਈ ਆ। ਹਾਂ, ਮੂੰਹ ਵੀ ਸਾਫ਼ ਕਰ ਲਿਆ, ਵੈਰੀ ਗੁੱਡ। ਵਾਈਫ ਨਾਲ ਚਲੋ ਹੁਣ ਨਾ ਆਇਓ, ਭਾਜੋ ਨਾ ਮਾਸੀ ਨੂੰ ਅਜੇ ਨਹੀਂ ਹੈਗਾ।
ਨਹੀਂ, ਇਹਦੇ ਪਾਣੀ ਨਹੀਂ ਗਰਮ ਹੈਗਾ।
ਚਲੋ ਠੀਕ ਹੈ
ਵੀਰਾ, ਆਏ ਹਾਏ ਹਾਏ ਯੁੱਧੀਓ, ਹਾਏ ਹਾਏ।
ਜੀ। ਸਵੇਰ ਦੇ ਵੱਜ ਗਏ ਨੇ ਦਸ ਤੇ ਮੈਂ ਤੇ ਇਰਵਨ ਆਪਾਂ ਬੈਠੇ ਆ ਜਰਾਈ ਦੇ ਵਿੱਚ ਉਹ ਕਰ ਕਰਕੇ ਹਨਾ। ਇੱਕ ਇੱਕ ਮੇਰਾ ਬੁੱਕ ਮਿੱਠਾ ਨਹੀਂ ਮਿੱਠਾ। ਗੰਦਾ ਬੱਚਾ ਵਾ, ਗੰਦਾ ਬੱਚਾ ਵਾ। ਹੂੰ, ਰੱਬ ਤਾਂ ਰੱਬ ਨੂੰ ਦੇਣੀ ਨਹੀਂ ਨਾ? ਕਿਉਂ ਕਿਉਂ ਨਹੀਂ ਦੇਣੀ?
ਰੋਟੀ ਨਹੀਂ ਦੇਣੀ ਪ੍ਰਭ ਨੂੰ।
ਨਹੀਂ ਮਿੱਠੂ, ਹਾਂ ਵੀ ਨਹੀਂ ਦੇਣੀ। ਕਿਉਂ ਨਹੀਂ ਦੇਣੀ?
ਕੀ?
ਹਾਂ ਹਾਂ ਕਰਨੀ ਰੱਬ ਨੂੰ? ਨਹੀਂ ਨਾ ਕਰਨੀ। ਕਿਉਂ? ਕਿਉਂਕਿ ਗੰਦਾ ਬੱਚਾ, ਨਹਾਉਂਦਾ ਨਹੀਂ।
ਫੜੀ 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 ਫੜੀ।
ਲਓ ਜੀ, ਦੁਪਹਿਰ ਦੇ ਵੱਜ ਗਏ ਨੇ ਬਾਰਾਂ ਤੇ ਵਿਹਲੇ ਹੋ ਗਏ ਆ। ਸਾਰਾ ਕੱਪੜੇ ਵਗੈਰਾ ਆਪਾਂ ਵਾਸ਼ ਕਰਕੇ ਆਪਾਂ ਉੱਥੇ ਰੱਖਤੇ ਨੇ ਤੇ ਇੱਕਦਮ ਘਰ ਦੇ ਸਾਫ ਸਫਾਈ ਕਰ ਲਈ ਹੋਈ ਆ। ਤੇ ਹੁਣ ਆਪਾਂ ਪੀਣ ਲੱਗੇ ਸੀਗੇ ਦੁਪਹਿਰ ਦੀ ਚਾਹ ਤੇ ਹੁਣ ਆਪਾਂ ਚੱਲਦੇ ਆ ਅੰਦਰ, ਉੱਥੇ ਬੈਠ ਕੇ ਪੀਵਾਂਗੇ ਆਰਾਮ ਨਾਲ ਚਾਹ। ਦੁਪਹਿਰ ਦਾ ਟਾਈਮ ਹੋ ਗਿਆ ਏ ਤੇ ਬਸ ਫਿਰ ਵਿਖਾਉਂਦੇ ਤੁਹਾਨੂੰ ਆਪਾਂ ਅੱਗੇ ਕੀ ਕਰਦੇ ਆ। ਲਓ ਜੀ, ਦੁਪਹਿਰ ਦਾ ਟਾਈਮ ਹੋ ਗਿਆ ਢਾਈ ਵਜੇ ਦਾ ਤੇ ਆਪਾਂ ਕਰਦੇ ਹਾਂ ਸਬਜ਼ੀ ਦੀ ਤਿਆਰੀ, ਰਾਤ ਦੇ ਡਿਨਰ ਦੀ ਤਿਆਰੀ। ਤੇ ਇੰਨੀ ਜ਼ਿਆਦਾ ਠੰਡ ਆ ਨਾ ਬਾਹਰ, ਹਨਾ ਕਰਨ?
ਹਾਂਜੀ।
ਬਹੁਤ ਜ਼ਿਆਦਾ ਠੰਡ ਆ ਤੇ ਜਿਹਦਾ ਕਰਕੇ ਅੱਜ ਆਪਣੇ ਤੋਂ ਸਾਰਾ ਦਿਨ ਹੀ ਬਿਸਤਰੇ ਚੋਂ ਨਹੀਂ ਨਿਕਲਿਆ ਗਿਆ, ਹਨਾ ਕਰਨ?
ਹਾਂਜੀ।
ਹਨਾ ਕਰਨ?
ਹਾਂਜੀ।
ਹਨਾ ਕਰਨ? ਕਰਨ ਕਰੀ ਜਾਂਦਾ ਹਾਂਜੀ। ਤੇ ਸਬਜ਼ੀ ਦੀ ਤਿਆਰੀ ਕਰਕੇ ਹੁਣ ਆਪਾਂ ਲਾਵਾਂਗੇ ਸਬਜ਼ੀ ਨੂੰ ਤੜਕਾ ਤੇ ਇੱਥੇ ਪੂਰੀ ਰੌਣਕ ਬੱਝੀ ਪਈ ਆ ਤੇ ਬਹੁਤ ਹੀ ਮਜ਼ਾ ਆਉਣ ਦਿਆ ਵਾ। ਤੇ ਆਪਾਂ ਆਏ ਸੀਗੇ ਪੇਕੇ ਦੋ ਦਿਨ ਰਹਿਣ ਵਾਸਤੇ ਤੇ ਹੁਣ ਆਪਾਂ ਇੱਕ ਪੂਰਾ ਹਫਤਾ ਲਾ ਚੱਲੇ ਆ। ਤੇ ਜਿਹੜਾ ਤੁਹਾਨੂੰ ਪਤਾ ਹੈ ਨਾ, ਤੇ ਦੋ ਦਿਨ ਘਰੋਂ ਰਹਿਣ ਆਏ ਹੋਈਏ ਤੇ ਜ਼ਿਆਦਾ ਦਿਨ ਲੱਗ ਜਾਣ ਤੇ ਫਿਰ ਟੈਨਸ਼ਨ ਵੀ ਪੈ ਜਾਂਦੀ ਹੈ ਨਾ ਕਰਨ?
ਹਾਂਜੀ।
ਹਨਾ ਕਰਨ? ਕਰਨ ਨੂੰ ਵਿੱਚ ਹਾਂਜੀ ਹਾਂਜੀ ਕਰਨ ਕਰੀ ਜਾਂਦਾ ਹਾਂਜੀ ਹਾਂਜੀ। ਤੇ ਕਿਉਂਕਿ ਜਿਹੜੇ ਪਿੱਛੇ ਘਰ ਦੇ ਵਿੱਚ ਖਲਾਰੇ ਪੈ ਜਾਣੇ ਆ ਨਾ, ਉਹ ਜਾ ਕੇ ਸੰਭਾਲਣੇ ਜਿਹੜੇ ਉਹ ਬਹੁਤ ਔਖੇ ਹੋ ਜਾਂਦੇ ਆ। ਤੁਹਾਨੂੰ ਸਾਰੀਆਂ ਮੇਰੀਆਂ ਭੈਣਾਂ ਨੂੰ ਪਤਾ ਹੋਊਗਾ ਕਿਉਂਕਿ ਕੌਣ ਆਇਆ ਬਾਹਰ? ਹਿਰਵਣਿਆ। ਤੇ ਹੁਣ ਆਪਾਂ ਸਬਜ਼ੀ ਕੱਟ ਲਈਏ ਤੇ ਫਿਰ ਆਪਾਂ ਤੁਹਾਨੂੰ ਬਾਹਰ ਦਾ ਮਾਹੌਲ ਚਾਲ ਦਿਖਾਉਂਦੇ ਆ, ਬਾਹਰ ਕੀ ਮਾਹੌਲ ਚਾਲ ਆ।
ਆ ਜਾ ਆ ਜਾ ਆ ਜਾ ਆ ਜਾ ਆ ਜਾ। ਓਏ, ਕੱਲਾ ਹੀ ਆ ਗਿਆ ਜਾਨ।
ਕਿੱਧਰੋਂ ਕਿੱਧਰ ਗਿਆ, ਕਿੱਧਰ ਹੀ ਗਏ? ਵਦਾਨ ਕਿੱਥੋਂ ਆਇਆ ਵਾ? ਮੰਮਾ ਸ਼ੋਈ ਚ, ਮੰਮਾ ਸ਼ੋਈ ਚ, ਮੰਮਾ
ਇਹ ਰਾਸ ਲੈ ਕੇ ਆਇਆ ਜੇ ਕਿਤੇ। ਇਹ ਰਸ ਲੈ ਕੇ ਆਇਆ ਜੇ ਕਿਤੇ।
ਇਹਨਾਂ ਘਰੋਂ ਆਇਆ ਹੋਊਗਾ, ਤੁਹਾਡੇ ਘਰੋਂ ਆਇਆ?
ਚਾਚੇ ਨੇ ਦਿੱਤਾ, ਮੰਮਾ ਨੇ ਦਿੱਤਾ ਸੀ।
ਅੱਛਾ ਅੱਛਾ। ਤੇ ਅੱਜ ਮੇਰਾ ਜਿਹੜਾ ਕੈਮਰਾਮੈਨ ਹੈ ਨਾ ਅਸਲੀ, ਉਹ ਕੈਮਰਾਮੈਨ ਗਿਆ ਹੋਇਆ ਇਸ ਵਾਰ ਵਾਂਢੇ ਤੇ ਉਹਦੇ ਬਿਨਾ ਮੇਰੀ ਕੋਈ ਵੀ ਵੀਡੀਓ ਬਣਾਉਣ ਦੇ ਵਿੱਚ ਹੈਲਪ ਨਹੀਂ ਕਰਦਾ ਪਿਆ। ਤੇ ਅੱਜ ਕਰਨ ਨੇ ਇਹ ਜਿਹੜਾ ਕੀ ਕਹਿੰਦੇ ਹੁੰਦੇ ਆ ਮੋਰਚਾ, ਉਹ ਕਰਨ ਨੇ ਸੰਭਾਲਿਆ। ਫਿਰ ਆਣ ਕੇ ਕਰਨ ਕਹਿੰਦਾ ਕਿ ਮੈਂ ਪੂਰੀ ਤੁਹਾਡੇ ਨਾਲ ਵੀਡੀਓ ਬਣਾ ਕੇ ਦਿੰਦਾ, ਤੁਸੀਂ ਮੈਨੂੰ ਫੋਨ ਫੜਾਓ। ਤੇ ਹੁਣ ਵਿਚਾਰਾ ਕਰਨ ਆਪਣੀ ਵੀਡੀਓ ਬਣਾਉਂਦਾ ਪਿਆ ਵਾ ਤੇ ਆਪਾਂ ਇਹਨੂੰ ਵਿਚਾਰੇ ਨੂੰ ਕਸ਼ਟ ਨਾ ਦੇਈਏ। ਤੇ ਚਲੋ ਇੰਨਾ ਕੁ ਤੁਹਾਨੂੰ ਹੁਣ ਆਪਾਂ ਮਿਲਦੇ ਹਾਂ ਥੋੜੀ ਦੇਰ ਤੱਕ, ਠੀਕ ਹੈ? ਚਲੋ ਕੱਟ ਦੋ ਹੁਣ ਬਿਸਤਰੇ ਬਿਸਤਰੇ, ਠੀਕ ਹੈ, ਓਕੇ।
ਫੋਨ ਆ ਗਿਆ।
ਕਿਹਦਾ ਆਉਂਦਾ ਸੀ?
ਆਡੋਲਪੀ ਰੂਪ।
ਰੂਪ ਚੁੱਕ ਲੈ ਫਿਰ, ਕੱਟ ਦੇ ਦੋ ਆ।
ਤੋਲੇ ਹੁਣ ਮੈਂ ਦੂਜਾ ਹੀ ਕੰਮ ਕਰਤਾ। ਤੂੰ ਵੀ ਪੈਪ ਲਾਤੀ ਆ।
ਉਹਨੇ ਪੈਪ ਸਿੱਧੀ ਲਾ ਕੇ ਤੇ ਹੁਣ ਉਹ ਚ ਮਾਰਾ ਮਿਰਚਾਂ।
ਸਬਜ਼ੀ ਡੋਲ ਨਾ।
ਹਾਂ ਹਾਂ ਹਾਂ, ਕੰਮ ਕਰ।
ਤੇ ਖਾ ਲੋਗੇ।
ਡੈਡੀ ਨੂੰ ਦੇ ਦੀ, ਡੈਡੀ ਨੇ ਖਾ ਲੈਣੀ, ਆਪਾਂ ਤੇ ਹੁਣ ਖਾ ਲੈਣੀ। ਕਿੰਨੀ ਕੁ
ਪਰ ਇੱਧਰ ਵੀ ਆਉਂਦਾ ਪਾਣੀ।
ਦੇ ਦੇ, ਆਖ ਲੈ ਡੈਡੀ ਖਾ ਲੈਣੀ, ਆਪਾਂ ਤੇ ਖਾਧੀ ਆ ਤੇ ਡੈਡੀ ਨੇ ਨਹੀਂ ਖਾਧੀ, ਡੈਡੀ ਖਾ ਲੈਣੀ।
ਵੇਖ ਲਾ ਜੇ ਚੌਲ ਚੁਲ ਪਾਉਣੇ ਆ ਤੇ।
ਹਮ ਹਮ ਹਮ।
ਬਾਥਰੂਮ ਹੀ ਆਉਣਾ ਅੱਜ ਚੌਲ ਖਾ ਖਾ ਕੇ ਵਾਈ ਹੈ।
ਚੌਲ ਖਾਦੇ ਕਿੱਥੇ? ਹੂੰ।
ਖਾਦੇ ਨਹੀਂ ਹੈ ਪਰ ਬਾਥਰੂਮ ਹੀ ਆਉਣਾ ਵਾ, ਕੀ ਫਾਇਦਾ। ਆਟਾ ਗੁੰਨਿਆ ਕਿ ਗੁੰਨਣ ਵਾਲਾ?
ਆਟਾ ਗੁੰਨਿਆ।
ਬਸ ਫਿਰ ਠੀਕ ਆ, ਤੂੰ ਆ ਕਰਕੇ ਤੇ ਤੂੰ ਰੋਟੀਆਂ ਲਾਉਣੀਆਂ ਬਸ, ਤੇਰਾ ਇੰਨਾ ਕੰਮ।
ਮੈਂ ਸਵੇਰੇ ਹੀ ਗੁੰਨਿਆ ਸੀ ਨਾਲ। ਤੜਕਾ ਤੂੰ ਲਾਉਣ ਲੱਗੀ?
ਤੜਕਾ ਲਾ ਦਿੰਦੀ। ਤੇ ਮੁੰਡੇ ਨੇ ਸਾਬਣ ਸੁਬਣ ਕਿੱਥੇ ਖਲਾ ਰਿਹਾ ਤੇ ਤੂੰ ਚੁੱਕ ਕੇ ਲੈ ਕੇ ਆ ਬਾਹਰੋਂ ਤੇ ਪ੍ਰਧਾਨ।
ਕੀ ਗੱਲ? ਉਹ ਮੈਂ ਨੀ ਕੱਢਣ ਨਹੀਂ ਹਾਂ ਤੂੰ ਤਾਂ ਉਹਨਾਂ ਦਾ ਤਾਂ ਖਾਣ ਵਾਲੀ ਚੀਜ਼ ਹੈ।
ਹਾਂ,
ਲੈ, ਗੈਸ ਤੇ ਲਾ ਤੜਕਾ।
ਮੈਂ ਤੇ ਲੱਗੀ ਲਾਉਣ।
ਅੱਛਾ, ਬਲੌਗ ਬਣ ਡਿਆ ਨਾਲ।
ਮੈਂ ਨਾਲ ਦੀ ਨਾਲ ਵਲੌਗ ਬਣਾ ਲੱਗੀ ਹਾਂ।
ਪਾਵਾਂ ਅਦਰਕ ਲੈ ਲਈ।
ਅਦਰਕ ਚੀਰ ਲਿਆ, ਇੱਥੇ ਕੀ ਆ ਖਾਲੀ ਆ। ਉਹਨੂੰ ਰੱਖ ਦੇ ਤਾਂ ਉੱਪਰ। ਤੇਲ ਕਿੱਥੋਂ ਪਾਉਣਾ?
ਅਰੇ, ਤੇਲ ਕੱਢ ਰਹੇ।
ਹਾਂ,
ਕਹਿੰਦਾ ਮੈਂ ਸਾਰੇ ਕੱਪੜੇ ਕੀ ਆ ਕੱਪੜੇ ਸਾਰੇ ਕਿੰਨੇ ਪਾ
ਫੜਾਉਂਦੇ ਤੇ ਹੈਗੇ ਨਹੀਂ, ਲਾ ਲਾ ਕੇ ਉਦੋਂ ਆਪਦੇ ਦੇ।
ਹੁਣ ਕੱਢਤਾ ਪਾਣੀ।
ਲੈ ਮੈਂ ਚੱਲਿਆ ਗੁੱਡਾ ਲੈਣ, ਦੋ ਪੈਸੇ ਦਾ।
ਇਹਦੇ ਲੀੜੇ ਇੱਥੇ ਪਾ ਪਾ।
ਕਾਹਦੇ ਕਾਹਦੇ ਗੁੱਡੇ ਕਾਹਦੇ ਲੈਣਾ ਵਾ?
ਨਿਆਣਿਆਂ ਦੇ ਵੀ ਇੱਥੇ ਸਾਰੇ।
ਤੇ ਉਹ ਜਿਹੜੇ ਅੱਗੇ ਤਿੰਨ ਗੁੱਡੇ ਲਿਆਂਦੇ, ਉਹ ਕਿੱਧਰ ਗਏ?
ਓ ਯਾਰ, ਕਾਹੇ ਕੰਮ ਦੇ ਨਹੀਂ ਦਿੱਤੇ। ਵਿੱਕੀ ਦਾ ਮੁੰਡੇ ਨੂੰ ਮੈਂ ਕਹਿ ਕੇ ਆਉਣਾ ਵਾ।
ਰਾਏ ਅਹ ਰਾਏ ਮਾਮੂ ਕੀ ਆਂਦਾ ਸੀ? ਆਂਦਾ ਸੀ ਉੱਥੋਂ ਲੈ ਕੇ ਆਈ, ਉਹ ਜਿਹੜੀ ਦੁਕਾਨ ਤੋਂ, ਦੱਸ ਕੇ
ਆਹ ਤੇ ਪੈਸੇ ਉਹਦੇ ਲੈ ਕੇ ਆਈ
ਹਮੇ ਤੋਂ ਜਾਣਾ।
ਪਤਾ ਕੀ ਕਰੋ,
ਵੀ।
ਹੈ।
ਹਮੇ ਹਮਾ।
ਪਤਾ ਕੀ ਕਰੋ, ਉਹ ਦੁਕਾਨ ਦੇ ਮੁੰਡੇ ਲਈ ਜਾਓ।
ਹਾਂ, ਆਹੋ, ਗੁੱਡੇ ਲਈ ਆਓ, ਉਹਦੇ ਹਿਸਾਬ ਕਰਦਾ ਹੀ ਮਗਰੋਂ।
ਪੈ- ਪੈਸੇ ਬਾਅਦ 'ਚ ਉਹਨਾਂ ਦੇ ਨਹੀਂ, ਬਾ- ਬਾਅਦ 'ਚ ਉਹਨਾਂ ਨੂੰ ਪੈਸੇ ਆਪੇ ਘੱਟਾ।
ਆ ਆ ਹੁੰਦਾ ਨਾਨਕਿਆਂ ਦੇ ਨਾਂ ਲਿਖਾਈ ਆ ਉਹ ਤੇ ਨਾਨੇ ਦਾ ਨਾਂ ਲਿਖਾਈ ਆ ਉਹ ਦੁਕਾਨ ਤੇ।
ਕੀ ਇਹਦਾ ਗੁੱਡੇ ਲਿਆਉਣੇ ਉਹਦਾ ਉਹਦਾ ਗੁੱਡੇ ਲਿਆਉਣੇ ਆ।
ਹਾਂ, ਆਹ ਗੁੱਡੇ ਲਿਆਉਣੇ ਆ, ਅੱਗੇ ਤਿੰਨ ਲਿਆਂਦੇ ਆ ਤੇ ਉਹ ਡੰਡ ਲਾ ਆਇਆ ਵਾ।
ਆਹ ਫਿਰ ਦਸ ਰੁਪਏ
ਉਹ ਮੈਨੂੰ ਲੈ।
ਮੈਂ ਨਹੀਂ ਲਿਆਇਆ ਵਾ।
ਤੇ ਅੱਗੇ ਤਿੰਨ ਚਾਰ ਲਿਆਇਆ ਅੱਗੇ।
ਕੋਈ ਕੋਈ
ਉਹ ਤੀਹ ਰੁਪਏ ਮੂੰਗਫਲੀ ਵਾਲੇ ਮੁੰਡੇ ਨੂੰ ਲਿਆ ਵਾ।
ਅੱਛਾ, ਮੈਂ ਡੈਡੀ ਮੈਨੂੰ ਮਾਰਨ ਲੱਗੇ।
ਹੈ, ਤੇ ਮਿੰਟ ਪਾਣੀ ਨਹੀਂ ਲੱਗਣ ਦੇ।
ਅੱਛਾ ਅੱਛਾ, ਹਾਂ।
ਮੈਨੂੰ ਪਤਾ ਦਸ ਵੱਜ ਗਏ, ਇੱਕ ਹੀ ਲਿਆਉਣਾ ਆਪਾਂ।
ਹੈ।
ਹੈਗੇ ਆ ਤੇਰੇ ਕੋਲ?
ਕੋਈ ਆਵੇ ਨਾਨੂ ਕੋ ਵੱਜ ਕੇ ਚਾਲੀ ਮੁੜੇ ਹੀ।
ਹੈਗੇ ਤਾਂ ਕੀ ਗੱਲ ਆ ਨਾ ਕਿਉਂ ਲਾਉਣੇ ਨਹੀਂ?
ਹੋ ਜੀ ਗੱਲ
ਪ੍ਰਭ।
ਦਸ ਦੇ ਦੋ ਦਸ।
ਆਪਾਂ ਡਾਈਪਰ ਫੜ ਕੇ ਲਈ ਆ।
ਏ ਤੇਰਾ ਨਹੀਂ ਲਾ ਹਰ ਕੰਨਾਂ ਨੂੰ ਤਿਆਰ।
ਓਏ, ਡਾਈਪਰ ਫੜ ਕੇ ਲਈ।
ਜੀ, ਜਿੱਦਾਂ ਕਿ ਤੁਸੀਂ ਵੀਡੀਓ ਦਾ ਟਾਈਟਲ ਦੇਖਿਆ ਕਿ ਆਪਾਂ ਰਹਿਣ ਆਏ ਸੀਗੇ ਇੱਕ ਦੋ ਦਿਨ ਵਾਸਤੇ, ਇੱਕ ਦੋ ਦਿਨ ਵਾਸਤੇ, ਤੇ ਪਲਾਨ ਬਣ ਗਿਆ ਇੱਥੇ ਆ ਕੇ। ਜਗਰੂਪ ਨੇ ਫਿਰ ਸਾਨੂੰ ਕਹਿ ਦਿੱਤਾ ਕਿ ਤੁਸੀਂ ਮਤਲਬ ਕਿ ਕੋਈ ਗੱਲ ਨਹੀਂ, ਰਹਿ ਲਓ ਜਿੰਨੇ ਦਿਨ ਰਹਿਣਾ ਵਾ। ਤੇ ਕਿਉਂਕਿ ਛੁੱਟੀਆਂ ਚੱਲਦੀਆਂ ਪਈਆਂ ਸਰਦੀ ਦੀਆਂ, ਵਿੰਟਰ ਛੁੱਟੀਆਂ ਤੁਹਾਨੂੰ ਪਤਾ ਚੱਲਦੀਆਂ ਪਈਆਂ ਬੱਚਿਆਂ ਨੂੰ, ਤੇ ਬੱਚੇ ਇੱਥੇ ਸਿਸਟਰ ਵੀ ਆਈ ਸੀਗੀ, ਤੇ ਤੁਹਾਨੂੰ ਪਤਾ ਜਦੋਂ ਇੱਦਾਂ ਨਾ ਮਤਲਬ ਕਾਫੀ ਟਾਈਮ ਬਾਅਦ ਇਕੱਠੇ ਹੋਈਏ, ਗੱਲਾਂ ਬਾਤਾਂ ਹਨਾ, ਰੌਣਕ ਲੱਗੀ ਹੋਵੇ, ਤੇ ਫਿਰ ਛੱਡ ਕੇ ਦਿਲ ਜਾਣ ਨੂੰ ਦਿਲ ਨਹੀਂ ਕਰਦਾ। ਹੁਣ ਮੇਰੇ ਟਿਊਸ਼ਨ ਵਾਲੇ ਬੱਚਿਆਂ ਨੂੰ ਛੁੱਟੀਆਂ ਸੀਗੀਆਂ ਤੇ ਸਕੂਲ ਦੇ ਬੱਚਿਆਂ ਨੂੰ ਵੀ, ਪ੍ਰਭ ਹੋਣਾ ਨੂੰ ਵੀ ਛੁੱਟੀਆਂ ਸੀਗੀਆਂ, ਤੇ ਇਸ ਕਰਕੇ ਮੈਂ ਕਿਹਾ ਚਲੋ ਆਪਾਂ ਆਏ ਤੇ ਹੈਗੇ ਹਾਂ ਤੇ ਰਹਿ ਲਈਏ, ਤੇ ਨਾਲੇ ਬੱਚਿਆਂ ਨੂੰ ਬੱਚਿਆਂ ਦੇ ਵਿੱਚ ਬਹੁਤ ਦਿਲ ਜਿਹਾ ਲੱਗਾ, ਮਸਤੀ ਮਾਰਦੇ ਪਏ ਸਾਰਾ ਦਿਨ, ਇੰਨਾ ਮਜ਼ਾ ਆਇਆ, ਇੰਨੀਆਂ ਗੱਲਾਂ ਬਾਤਾਂ ਸਾਰੀਆਂ ਨਾ। ਇਹਦੇ ਪੇਕੇ ਪਿੰਡ ਆ ਕੇ ਨਾ ਇੱਕ ਮਤਲਬ ਵੱਖਰੀ ਜਿਹੀ ਫੀਲਿੰਗ ਹੁੰਦੀ ਹੈ ਨਾ, ਤੁਹਾਨੂੰ ਕੁੜੀਆਂ ਨੂੰ ਸਾਰੀਆਂ ਨੂੰ ਪਤਾ ਹੋਊਗਾ ਨਾ, ਜਿਹੜੀਆਂ ਮੇਰੇ ਵਲੋਗ ਵੇਖਦੀਆਂ। ਹਸਬੈਂਡ ਮਤਲਬ ਕਿ ਜਦੋਂ ਮਤਲਬ ਕਿ ਹਸਬੈਂਡ ਆਪਾਂ ਨੂੰ ਕਹਿ ਦਿੰਦੇ ਨਾ, ਹਾਂ ਤੁਸੀਂ ਕੋਈ ਗੱਲ ਨਹੀਂ ਹੋਰ ਦਿਨ ਰਹਿ ਲਓ, ਮਤਲਬ ਕਿ ਚਾਅ ਹੀ ਜਿਹੜਾ ਨਾ ਇੱਕ ਵੱਖਰਾ ਜਿਹਾ ਹੋ ਜਾਂਦਾ ਹੈ ਨਾ, ਤੇ ਖੁਸ਼ੀ ਹੋ ਜਾਂਦੀ। ਪਰ ਨਹੀਂ, ਪਰ ਪਿੱਛੇ ਧਿਆਨ ਵੀ ਹੈ ਕਿ ਹਾਏ ਸਾਡੇ ਘਰੇ ਇੰਨਾ ਖਲਾਰਾ ਪੈ ਜਾਣਾ, ਇੱਕ ਘਰ ਛੱਡ ਕੇ ਮਤਲਬ ਕਿ ਜਦੋਂ ਆਏ ਹੋਈਏ ਨਾ ਤੇ ਬਾਅਦ ਵਿੱਚ ਐਂ ਲੱਗੂਗਾ ਕਿ ਹਾਏ ਪਿੱਛੇ ਕਿੰਨਾ ਖਲਾਰਾ ਪੈ ਗਿਆ ਵਾ ਤੇ ਕਿੰਨਾ ਮਤਲਬ ਕਿ ਹੈ ਨਾ ਪਿਆ ਹੋਊਗਾ ਘਰ ਵਾ, ਹਸਬੈਂਡ ਕਿੱਦਾਂ ਸਮ ਮਤਲਬ ਕਿ ਐਡਜਸਟ ਕਰਦੇ ਹੋਣਗੇ। ਤੇ ਬੜਾ ਮਤਲਬ ਕਿ ਪਿੱਛੇ ਵੱਲ ਵੀ ਜ਼ਿਆਦਾ, ਘਰ ਵੱਲ ਵੀ ਜ਼ਿਆਦਾ, ਆਪਣੇ ਜਿਹੜਾ ਆਪਣਾ ਘਰ ਹੁੰਦਾ, ਅਸਲ ਘਰ ਹੁਣ ਆਪਣਾ ਜਿਹੜਾ ਹੁੰਦਾ ਨਾ ਵਾਈ ਮਤਲਬ ਕਿ ਮੈਰਿਜ ਤੋਂ ਬਾਅਦ ਉਹ ਸਹੁਰਾ ਘਰ ਹੀ ਆ। ਧਿਆਨ ਵੀ ਉੱਧਰ ਵੀ ਆ ਤੇ ਰਹਿਣ ਨੂੰ ਵੀ ਦਿਲ ਕਰਦਾ ਪਿਆ, ਦੋ ਮਨ ਹੁੰਦੇ ਪਏ ਨੇ, ਪਰ ਫਿਰ ਵੀ ਆਖਿਆ ਕਿ ਚਲੋ ਕੋਈ ਗੱਲ ਨਹੀਂ, ਆਪਾਂ ਕਿਹੜਾ ਹੈ ਨਾ ਇੱਦਾਂ ਮਤਲਬ ਕਿ ਜਦੋਂ ਕਿਤੇ ਇਕੱਠੇ ਹੋਈਏ। ਤੇ ਇਸ ਵਾਰ ਨਾ ਅਚਾਨਕ ਹੀ ਮੇਰਾ ਪਲਾਨ ਬਣ ਗਿਆ, ਕਿਉਂਕਿ ਮੇਰੇ ਨਾ ਟਿਊਸ਼ਨ ਵਾਲੇ ਬੱਚਿਆਂ ਨੇ ਵੀ ਛੁੱਟੀਆਂ ਕਰ ਲਈਆਂ, ਤੇ ਮੈਨੂੰ ਫਿਰ ਇਹ ਸੀਗਾ ਕਿ ਚੱਲ ਕੋਈ ਨਹੀਂ, ਹੁਣ ਆਏ ਤਾਂ ਹੈਗੇ ਹੀ ਆ। ਤੇ ਇੱਕ ਜਿਹੜੇ ਉੱਧਰ ਬਾਬਾ ਜੀ ਆਏ ਸੀਗੇ ਨਾ ਆਪਣੇ ਘਰੇ ਤੇ ਉਗਰਾਹੀ ਕਰਨ ਵਾਸਤੇ, ਤੇ ਉਹ ਮੇਲਾ ਵੀ ਹੁੰਦਾ ਵਾ, ਤੇ ਆਪਾਂ ਸੋਚਿਆ ਸੀ ਚੱਲ ਉਹ ਜਿਵੇਂ ਥਰਟੀ ਫਸਟ ਡੇਟ ਕੱਲ੍ਹ ਨੂੰ ਆ ਨਾ, ਤੇ ਕੱਲ੍ਹ ਨੂੰ ਮੇਲਾ ਵਾ, ਤੇ ਅਸੀਂ ਸੋਚਿਆ ਫਿਰ ਆਏ ਤਾਂ ਹੈਗੇ ਹੀ ਆ, ਹੁਣ ਨਾ ਮੇਲਾ ਵੇਖ ਕੇ ਜਾਵਾਂਗੇ, ਕਿਉਂਕਿ ਜੇ ਮੈਂ ਚਲੇ ਜਾਂਦੀ ਤੇ ਫਿਰ ਮੈਂ ਮੇਲੇ ਵਾਲੇ ਦਿਨ ਫਿਰ ਆਉਣਾ ਹੀ ਸੀਗਾ, ਜਾਂ ਮਤਲਬ ਕਿ ਅੱਜ ਸ਼ਾਮ ਨੂੰ ਆਉਂਦੀ ਤੇ ਜਾਂ ਸਵੇਰੇ ਆਉਣਾ ਸੀਗਾ। ਤੇ ਇਸ ਕਰਕੇ ਮੈਂ ਕਿਹਾ ਚਲੋ ਹੁਣ ਆਏ ਤਾਂ ਹੈਗੇ ਹੀ ਆ ਨਾ, ਵਾਰ ਵਾਰ ਕੀ ਵਾਪਸ ਜਾਣਾ ਫਿਰ ਆਉਣਾ, ਤੇ ਮੈਂ ਫਿਰ ਰਹਿ ਹੀ ਪਈ। ਤੇ ਬੜਾ ਵਧੀਆ ਲੱਗਦਾ ਪਿਆ। ਹੁਣ ਆਪਾਂ ਡਿਨਰ ਕਰ ਲਿਆ ਹੋਇਆ, ਮੰਮੀ ਕਿਚਨ ਦੇ ਵਿੱਚ ਕੰਮ ਕਰਦੇ ਪਏ। ਮੰਮੀ ਦੇ ਨਾਲ ਵੀ ਤੁਹਾਨੂੰ ਪਤਾ ਜਿੱਦਾਂ ਤੁਸੀਂ ਵੀਡੀਓ ਵਿੱਚ ਵੇਖ ਹੀ ਲਿਆ ਹਨਾ, ਕੰਮ ਕਰਾਏ ਬਿਨਾਂ ਸਰਦਾ ਨਹੀਂ, ਕਿਉਂਕਿ ਕਿਉਂਕਿ ਹੈ ਨਾ ਇੱਦਾਂ ਬੈਠੇ ਵੀ ਚੰਗੇ ਨਹੀਂ ਲੱਗੀਦਾ, ਬੇਸ਼ੱਕ ਆਪਣੀ ਮਾਂ ਹੀ ਆ, ਪਰ ਹੈ ਨਾ ਕੰਮ ਜਿੰਨਾ ਚਿਰ ਨਾ ਕਰਵਾਈਏ ਤਾਂ ਵਧੀਆ ਨਹੀਂ ਲੱਗੀਦਾ। ਤੇ ਕਿਉਂਕਿ ਉਹ ਹੁੰਦਾ ਨਾ ਕਿਤੇ ਵੀ ਜਾਈਏ ਤਾਂ ਕੰਮ ਕਰਕੇ ਰੋਟੀ ਖਾਣੀ ਪੈਣੀ ਆ। ਤੇ ਹੁਣ ਮੰਮੀ ਦੇ ਨਾਲ ਮੰਮੀ ਕਹੀ ਵੀ ਜਾਂਦੇ ਆ ਕਿ ਨਹੀਂ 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 ਤੂੰ ਬਹਿ ਜਾ ਮੈਂ ਕਰ ਲੂੰਗੀ, ਮੈਂ ਬਹਿ ਜਾ ਮੈਂ ਕਰ ਲੂੰਗੀ, ਕਿਉਂਕਿ ਮੇਰੀ ਮੰਮਾ ਨੂੰ ਹੁੰਦਾ ਕਿ ਇਹ ਕਿਤੇ ਡਿੱਗ ਨਾ ਪਵੇ ਹੈ ਨਾ, ਇਹਨੂੰ ਸੱਟ ਨਾ ਲੱਗ ਜਾਏ, ਕਿਉਂਕਿ ਸਰਦੀਆਂ ਦੇ ਦਿਨ ਆ, ਤੁਹਾਨੂੰ ਪਤਾ ਹਰੇਕ ਜਗ੍ਹਾ ਸਲਾਬ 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 ਹੋਈ ਪਈ ਆ। ਤੇ ਇਸ ਕਰਕੇ ਫਿਰ ਮੰਮੀ ਨੂੰ ਹੁੰਦਾ ਕਿ ਸ਼ਾਇਦ ਹੈ ਨਾ ਵੀ ਤੂੰ ਧਿਆਨ ਨਾਲ ਤੂੰ ਆਪਣਾ ਆਪ ਤੇ ਆਪਣਾ ਧਿਆਨ ਰੱਖ, ਮੈਨੂੰ ਕੰਮ ਦੀ ਕੋਈ ਚਿੰਤਾ ਨਹੀਂ, ਮੈਂ ਕੰਮ ਕਰ ਲਾਂਗੀ। ਪਰ ਫਿਰ ਵੀ ਆਖੀਦਾ ਨਹੀਂ ਮੰਮੀ ਮੈਂ ਕੋਈ ਨਹੀਂ, ਤੁਸੀਂ ਬੈਠੋ ਮੈਂ ਕਰਾ ਦਿੰਦੀ ਹਾਂ ਥੋੜ੍ਹਾ ਬਹੁਤ। ਮਾਮਾ ਅਸੀਂ ਕੋਈ ਅੰਦਰ ਨਹੀਂ ਛੱਡਿਆ ਜਿੱਥੇ ਕੱਪੜੇ ਸੁੱਕਣੇ ਨਹੀਂ ਪਾਏ ਹਨਾ ਅੰਮਾ? ਕੀ ਕੀ ਮਾਮੂ?
ਚਲਾ ਲੈ ਲੈ ਹਿਰਵਣ, ਆਪਾਂ ਆਪਣਾ ਗੱਲ ਕਰੀ ਇੱਧਰ ਦੀ ਆ ਐ ਨੂੰ ਆ ਗਏ।
ਪਾਪਾ।
ਕੱਲ ਨੂੰ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਸਾਡੀ ਇਰਵਨ ਨੂੰ ਵੀ ਬੁਲਾ ਦਿਓ ਸਤਿ ਸ਼੍ਰੀ ਅਕਾਲ। ਇਰਵਨ, ਸਤਿ ਸ਼੍ਰੀ ਅਕਾਲ ਕਰ ਦਿਓ।
ਸਤਿ
ਚੈਨਲ ਨੂੰ ਕਰ ਦਿਓ like, share, subscribe,
like, share, subscribe,
subscribe, ਫੇਰ ਸਬਸਕ੍ਰਾਈਬ ਬੋਲੋ, ਬੋਲੋ ਸਬਸਕ੍ਰਾਈਬ।
subscribe.
ਹਾਂ, ਚਲੋ ਜੀ, ਮਿਲਦੇ ਤੁਹਾਨੂੰ ਕੱਲ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਤੁਸੀਂ ਸਾਰੇ ਜਣੇ ਗੁੱਡ ਨਾਈਟ। ਤੁਹਾਨੂੰ ਸਾਰਿਆਂ ਨੂੰ ਸੋ ਜਾਓ ਤੁਸੀਂ ਸਾਰੇ ਜਾਣੇ, ਅਸੀਂ ਵੀ ਲੱਗੇ ਆ ਸੌਣ, ਤੁਹਾਨੂੰ ਸੋਹਣੇ ਸੋਹਣੇ ਸੁਪਨੇ ਆਉਣ। ਅਸੀਂ ਕੱਲ ਨੂੰ ਨਵੀਂ ਵੀਡੀਓ ਤੁਹਾਡੇ ਲਈ ਫੇਰ ਲੈ ਕੇ ਆਈਏ ਤੇ ਉਹਦੇ ਵਿੱਚ ਮੈਂ ਤੇ ਇਰਵਨ ਦੋਵੇਂ ਆਈਏ, ਹਨਾ?
ਦੋਵੇਂ।
ਦੋਨੋਂ ਦੋਨੋਂ ਦੋਨੋਂ, ਮਾਸੀ ਭੇਵੀਂ ਮਾਸੀ ਭੇਵੀਂ। ਕੀ ਕਰਾਂਗੇ ਆਪਾਂ ਫਿਰ? ਕੀ ਖੇਡਾਂਗੇ?
ਖੇਡਾਂਗੇ।
ਹਾਂ, ਖੇਡਣਾ ਥੋੜੀ ਆ, ਆਪਾਂ ਗੱਲਾਂ ਬਾਤਾਂ ਕਰਾਂਗੇ ਤੇ ਵੀਡੀਓ ਪਾਵਾਂਗੇ, ਹਨਾ? ਤੇ ਇੱਧਰ ਕੋਈ ਕਿੰਨੇ ਕੱਪੜੇ ਚੁੱਕਣੇ ਪਏ ਹਨਾ, ਹਨਾ? ਤੇ ਅੱਜ ਸਾਡੀ ਇਰਵਨ ਨੇ ਬਹੁਤ ਸਾਰੀਆਂ ਗੱਲਾਂ ਸੁਣਾਈਆਂ ਤੁਹਾਨੂੰ ਸਾਰਿਆਂ ਨੂੰ। ਤੁਸੀਂ ਦੱਸੋ ਤੁਹਾਨੂੰ ਸਾਡੀ ਇਰਵਨ ਦੀਆਂ ਕਿਵੇਂ ਦੀਆਂ ਲੱਗੀਆਂ ਗੱਲਾਂ ਬਾਤਾਂ? ਇਰਵਨ ਕਹਿੰਦੇ, ਇਰਵਨ ਕੀ ਕਿਹਾ ਸੀ? ਸਮਾਇਓ ਪੱਬ ਵੀਰ ਨੂੰ ਤੁਸੀਂ ਸਮਾਓ। ਕੀ ਸਮਾਓ? ਇਰਵਨ ਨੇ ਕਹਿਣਾ ਸੀ ਸਮਝਾਓ ਤੇ ਕਹਿਤਾ ਤੁਸੀਂ ਪੱਬ ਵੀਰ ਨੂੰ ਸਮਾਓ, ਹਨਾ? ਤੇ ਕੱਲ ਨੂੰ ਅਸੀਂ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਤੇ ਅੱਜ ਦੇ ਲਈ ਤੁਸੀਂ ਸਾਡੇ ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਤੇ ਹੱਥ ਜੋੜ ਦਿਓ ਦੋਵੇਂ ਜਣੇ, ਦੋਵੇਂ ਹੱਥ ਜੋੜ ਦਿਓ, ਦੋਵੇਂ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ, bye bye,
ਸਤਿ ਸ਼੍ਰੀ ਅਕਾਲ, bye bye, good night, take care, sweet bye bye.
good night, take care, sweet dream, bye bye.